ਪੰਜ ਸੌ ਲੈਸ ਕਰਦੇ ਆ, ਪੰਜ ਸੌ ਹੋਰ ਕਰਦੇ ਜੀ, ਪਚਾਨਵੇਂ ਸੌ ਦਾ ਦੇ ਦਾਂਗੇ। ਬਾਕੀ ਜੇ ਤੁਸੀਂ ਬਾਜ਼ਾਰ 'ਚ ਦੇਖੋਗੇ, ਉਹ ਪੰਜ ਛੇ ਹਜ਼ਾਰ ਦਾ ਮਿਲ ਵੀ ਜਾਂਦਾ। ਉਹ ਫਿਰ ਹੀ ਬਣਿਆ ਬਣਾਇਆ ਹੁੰਦਾ, ਮਤਲਬ ਕਿਤੋਂ ਹੋਰ ਵਧੀਆ ਲੱਕੜ ਨਹੀਂ ਲੱਗੀ ਹੁੰਦੀ, ਇਹਨੂੰ ਅਸੀਂ ਆਪ ਬਣਾਉਂਦੇ ਹਾਂ ਅੰਦਰ ਸਾਡੇ ਆਪ।
ਕੱਪੜੇ ਪੂਰੇ।
ਹਾਂ ਹਾਂ,
ਫਸ ਗਿਆ।
ਉਹ ਫਿਰ ਜਮੇ ਕੰਧ ਨਾਲ ਲੱਗਿਆ ਹੋਇਆ ਨਾ, ਤਾਂ ਅੜਕ ਗਿਆ। ਇਹਨੂੰ ਲੋਕ ਲੱਗਿਆ ਹੋਇਆ। ਆਹੋ, ਚੱਲ ਚਲੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ। ਮੈਂ ਗੁੰਨਣ ਲੱਗੀ ਸੀ ਹੁਣ ਆਟਾ ਜੀ, ਸ਼ਾਮ ਦਾ ਟਾਈਮ ਹੋ ਗਿਆ। ਦਾਲ ਆਪਣੀ ਅੱਜ ਧਰੀ ਹੋਈ ਹੈ ਜੀ ਚੁੱਲ੍ਹੇ 'ਤੇ। ਆਟਾ ਆਪਣਾ ਜੀ ਗੁੰਨਿਆ ਗਿਆ। ਹਾਂਜੀ, ਆਪਾਂ ਨੇ ਆਟਾ ਗੁੰਨ ਕੇ ਰੱਖਿਆ ਆਂਦਾ ਏ, ਧਾਰਾਂ ਵੀ ਕੱਢ ਲਈਆਂ ਤੇ ਦਾਲ ਆਪਣੀ ਧਰੀ ਹੋਈ ਹੈ ਚੁੱਲ੍ਹੇ 'ਤੇ, ਰੋਟੀਆਂ ਬਣਾਵਾਂਗੇ ਠਹਿਰ ਕੇ ਜੀ। ਆਪਾਂ ਨੇ ਆਹ ਟੇਬਲ ਮੰਗਵਾਇਆ ਸੀਗਾ ਜੀ ਪ੍ਰੈਸ ਕਰਨ ਨੂੰ, ਵਿੱਚੇ ਤਾਂ ਪ੍ਰੈਸ ਨੂੰ ਹੋ ਗਿਆ, ਵਿੱਚੇ ਮੈਨੂੰ ਕੱਪੜਿਆਂ ਨੂੰ ਵੀ ਹੋ ਗਿਆ ਨਾ ਕਟਿੰਗ ਕਰਨ ਨੂੰ, ਕਿਉਂਕਿ ਔਖਾ ਸੀਗਾ। ਤੇ ਹੁਣ ਆਰਾਮ ਦੇ ਨਾਲ ਕਟਿੰਗ ਵੀ ਹੋ ਜਾਂਦੀ ਹੈ ਤੇ ਪ੍ਰੈਸ ਵੀ ਹੋ ਜਾਂਦੀ ਆ। ਤੇ ਬਾਕੀ ਮੇਰਾ ਸਮਾਨ ਜਿਹੜਾ ਸੀਗਾ, ਬੁਕਰਮਾਂ, ਰੀਲਾਂ ਵਗੈਰਾ ਨਾ, ਗਲੇ ਗੁਲੇ ਸਾਰੇ ਇਹਦੇ ਵਿੱਚ ਰੱਖਤੇ ਨੇ। ਇੱਕ ਤਾਂ ਇਹ ਖਾਨਾ ਹੈ ਜੀ, ਇੱਦਾਂ ਖੁੱਲ੍ਹਦਾ ਹੈ, ਇੱਦਾਂ ਆਹ ਚੀਜ਼ ਲੱਗੀ ਹੋਈ ਆ, ਦੇਖੋ ਇੱਦਾਂ। ਇਹ ਵਾਲਾ ਕਲਰ ਆ ਜੀ, ਤੇ ਉੱਤੇ ਕੱਪੜਾ ਮੈਂ ਵਿਛਾਤਾ ਸੀਗਾ। ਇਹ ਦੋ ਖਾਨੇ ਨੇ, ਇੱਕ ਆਹ ਵਾਲਾ, ਇੱਕ ਨੀਚੇ ਵਾਲਾ। ਇੱਥੇ ਚਲੋ ਬਾਕਸ ਰੱਖਤੀ ਆ ਬੱਚਿਆਂ ਨੇ, ਇੱਥੇ ਜਿਵੇਂ ਚਾਦਰ ਵਗੈਰਾ ਧੋ ਕੇ ਰੱਖ ਦਿੰਦੇ ਆ, ਇਵੇਂ ਰੱਖਤੀ ਆ। ਇਹਦੇ 'ਚ ਮੈਂ ਬੁਕਰਮਾਂ ਜਿਹੜੀਆਂ ਯੂਜ ਕਰਦੀ ਹਾਂ ਉਹ, ਬਾਕੀ ਜਿਹੜੇ ਹੱਲੇ ਆਪਾਂ ਨੂੰ ਨਹੀਂ ਚਾਹੀਦੇ ਉਹਦੇ ਵਿੱਚ ਰੱਖਤੇ, ਇਹ ਜਿਹੜੇ ਆਪਾਂ ਰੋਜ਼ ਵਰਤਦੇ ਹਾਂ ਉਹ ਇਹਦੇ ਵਿੱਚ ਰੱਖ ਲਿਆ ਮੈਂ ਸਮਾਨ। ਇਹ 'ਚ ਰੀਲਾਂ ਰੱਖ ਲਈਆਂ ਜੀ, ਪ੍ਰੈਸ ਰੱਖੀ ਹੋਈ ਆ। ਤੇ ਨਾਲੇ ਹੁਣ ਪ੍ਰੈਸ ਨੂੰ ਵੀ ਬਹੁਤ ਸੌਖਾ ਹੋ ਗਿਆ ਏ ਕਰਨ ਨੂੰ। ਕਿੰਨਾ ਟਾਈਮ ਹੋ ਗਿਆ, ਕਦੋਂ ਦੇ ਸਲਾਹ ਕਰਦੇ ਸੀਗੇ ਵੀ ਬਾਕਸ ਲੈ ਕੇ ਆਉਣਾ ਏ ਪ੍ਰੈਸ ਕਰਨ ਵਾਲਾ, ਟੇਬਲ ਲੈ ਕੇ ਆਉਣਾ ਏ।
ਪਰ ਹੁਣ ਕਹਿੰਦੇ ਹੁੰਦੇ ਜਦੋਂ ਚੀਜ਼ ਦਾ ਹੈ ਨਾ ਸਬੱਬ ਬਣਨਾ ਹੋਵੇ, ਚੀਜ਼ ਉਦੋਂ ਹੀ ਆਉਣੀ ਆ ਹੈ ਨਾ ਜੀ। ਆਹ ਹੁਣ ਲਿਆਂਦਾ ਏ ਆਪਾਂ ਨੇ, ਇਹਦੇ ਨਾਲ ਇੱਕ ਗੱਦਾ ਲਿਆਂਦਾ ਜੀ। ਇਹ ਵਾਲਾ ਗੱਦਾ ਲਿਆਂਦਾ ਆਪਾਂ ਨੇ ਅਤੇ ਇਹ ਸਿੰਗਲ ਹੀ ਲਿਆਂਦਾ ਹੈ ਕੀ ਗੱਦਾ ਜੀ। ਮੈਂ ਕਿਹਾ ਚੱਲ ਵੀ ਕਿ ਆਪਾਂ ਕਵਰ ਚੜ੍ਹਾ ਕੇ ਨਾ ਫਿਰ ਇਹਨੂੰ ਯੂਜ ਕਰ ਲਾਂਗੇ, ਉਨਾ ਚਿਰ ਇੱਥੇ ਹੀ ਖੜ੍ਹਾ ਰਹੂ। ਹਾਲੇ ਦੋ ਦਿਨ ਹੀ ਹੋਏ ਨੇ ਮੰਗਵਾਏ ਨੂੰ, ਵੀ ਜ਼ਿਆਦਾ ਟਾਈਮ ਤਾਂ ਹੋਇਆ ਨਹੀਂ ਗਾ, ਪਰਸੋਂ ਹੀ ਆਇਆ ਇਹ ਸਮਾਨ। ਅਤੇ ਇੱਦਾਂ ਦਾ ਇਹ ਜੀ ਤੇ ਚਾਰ ਇੰਚੀ ਹੋਈ ਆ ਇੱਦਾਂ। ਇਹ ਵਾਲਾ ਗੱਦਾ ਹੈ ਜੀ। ਮੈਂ ਹਾਂਜੀ ਬੈਲਟ ਜੋੜ ਰਹੀ ਸੀਗੀ, ਵਿੱਚ ਲਾਈਟ ਚਲੀ ਗਈ ਸੀ, ਥੋੜ੍ਹੀ ਜਿਹੀ ਰਹਿ ਗਈ ਸੀ ਬੈਲਟ ਜੋੜਨ ਨਾਲ। ਆਹ ਹੁਣ ਲਾਈਟ ਆਈ ਹੈ, ਮੈਂ ਕਿਹਾ ਚੱਲ ਹੁਣ ਇਹਨੂੰ ਵੀ ਕੰਪਲੀਟ ਕਰ ਹੀ ਦੇਵਾਂ। ਅਤੇ ਜੇ ਤੁਹਾਨੂੰ ਵੀਡੀਓ ਜੀ ਮੇਰੀ ਪਸੰਦ ਆਈ ਤਾਂ ਪਲੀਜ਼ ਜ਼ਰੂਰ ਮੈਨੂੰ ਨਾ, ਜਿਹੜੇ ਵੀ ਮੇਰੇ ਚੈਨਲ 'ਤੇ ਨਵੇਂ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜੀ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਅੱਗੇ ਚੈਨਲ ਚੱਲੂਗਾ ਜੀ। ਧੰਨਵਾਦ ਸਾਰਿਆਂ ਦਾ ਜੀ, thank you.